ਨਹੀਂ, ਹੁਣ ਤੁਹਾਨੂੰ ਦਿੱਕਤ ਕੀ ਆਈ? ਪਹਿਲਾਂ ਇਹ ਗੱਲ ਆਪਾਂ ਜ਼ਰੂਰ ਸੰਗਤ ਨੂੰ ਦੱਸੋ ਵੀ ਹੁਣ ਦਿੱਕਤ ਕੀ ਆਈ ਹੈ, ਫਿਰ ਆਪਾਂ ਅਗਲੀ ਗੱਲਬਾਤ ਜਿਹੜੀ ਹੈਗੀ ਆ ਉਹ ਸਾਰੀ ਪੂਰੀ ਡਿਟੇਲ ਦੇ ਵਿੱਚ ਕਰਾਂਗੇ, ਪਰ ਦਿੱਕਤ ਕੀ ਆਈ ਹੁਣ?
ਹੁਣ ਸਾਨੂੰ ਦਿੱਕਤ ਇਹ ਆਈ ਆ, ਇਸ ਵਕਤ ਸਟੰਟ ਮੈਨੂੰ ਪੈ ਚੁੱਕਾ।
ਹੂੰ। ਅੱਛਾ।
ਗੁਰੂ ਘਰ ਦੀ ਮੈਂ ਸੇਵਾ ਕਰਦਾ ਆ ਰਿਹਾ ਵਾਂ।
ਹੂੰ।
ਜਦੋਂ ਵੀ ਕਿਤੇ ਕਿਸੇ ਗੁਰੂ ਘਰ ਦੇ ਵਿੱਚੋਂ ਗ੍ਰੰਥੀ ਸਿੰਘ ਨੂੰ ਪਹਿਲਾਂ ਰੱਖਿਆ ਜਾਂਦਾ ਵਾ, ਉਹਦੇ ਕੋਲੋਂ ਸਭ ਤੋਂ ਪਹਿਲਾਂ ਲਿਖਤ ਕੀਤੀ ਜਾਂਦੀ ਆ।
ਹੂੰ।
ਪਰ ਉਹਦੇ ਕੋਲੋਂ ਇਹ ਲਿਖਤ ਨਹੀਂ ਕੀਤੀ ਜਾਂਦੀ ਕਿ ਅਸੀਂ ਤੈਨੂੰ ਦਸ ਸਾਲ ਰੱਖਾਂਗੇ ਜਾਂ ਵੀਹ ਸਾਲ ਰੱਖਾਂਗੇ।
ਹੂੰ। ਹੂੰ।
ਦੂਸਰੀ ਬੇਨਤੀ ਇਹ ਹੈ ਕਿ ਜਦੋਂ ਉਹਨੂੰ ਗ੍ਰੰਥੀ ਸਿੰਘ ਨੂੰ ਲਿਆਂਦਾ ਜਾਂਦਾ, ਉਦੋਂ ਸਰੋਪੇ ਪਾ ਕੇ ਬੜੀ ਭਾਵਨਾ ਦੇ ਨਾਲ ਲਿਆਂਦਾ ਜਾਂਦਾ, ਤੇ ਜਦੋਂ ਉਹਨੂੰ ਗੁਰਦੁਆਰੇ ਦੇ ਵਿੱਚੋਂ ਕੱਢਿਆ ਜਾਂਦਾ, ਉਹਨੂੰ ਜ਼ੀਰੋ ਕਰਕੇ, ਜਲੀਲ ਕਰਕੇ, ਬਹੁਤ ਉੱਪਰਲੀਆਂ ਥੱਲੜੀਆਂ ਗੱਲਾਂ ਕਰਕੇ ਫਿਰ ਉਹਨੂੰ ਕੱਢਿਆ ਜਾਂਦਾ।
ਹੂੰ। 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 ਹੂੰ।
ਉਹ ਸਾਨੂੰ ਭਾਵੇਂ ਦੋ ਸਾਲ ਰੱਖ ਲੈਣ ਕਮੇਟੀ ਵਾਲੇ, ਭਾਵੇਂ ਤਿੰਨ ਸਾਲ ਰੱਖ ਲੈਣ ਤੇ ਭਾਵੇਂ ਤਿੰਨ ਮਹੀਨੇ ਰੱਖ ਲੈਣ, ਨਾ ਸਾਡੇ ਜਵਾਕਾਂ ਦੀ ਪੜ੍ਹਾਈ, ਨਾ ਸਾਡਾ ਕੋਈ ਜੀਵਨ।
ਹੂੰ। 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 ਹੂੰ।
ਦੂਸਰੀ ਗੱਲ ਵੀ ਅਸੀਂ ਇੱਕ ਜੁੱਲੀ ਚੱਕ ਬਣੇ ਫਿਰਦੇ ਹਾਂ, ਸਾਨੂੰ ਬਣਾਇਆ ਹੋਇਆ ਵਾ।
ਹੂੰ। ਹੂੰ।
ਇਸ ਕਰਕੇ ਹੁਣ ਅਸੀਂ ਡਿਊਟੀ ਕਰ ਰਹੇ ਹਾਂ Sher Singh wala.
ਹੁਣ ਤੁਸੀਂ ਕਿੱਥੇ ਡਿਊਟੀ ਕਰ ਰਹੇ ਹੋ? ਹੂੰ।
Sher Singh wala ਮੈਨੂੰ ਛੇ ਮਹੀਨੇ ਹੋ ਗਏ ਆ ਡਿਊਟੀ ਕਰਦੇ ਨੂੰ।
ਹੂੰ। ਹੂੰ।
ਹੁਣ ਛੋਟੇ ਛੋਟੇ ਮੁੱਦੇ ਲੈ ਕੇ, ਛੋਟੀਆਂ ਛੋਟੀਆਂ ਗੱਲਾਂ ਲੈ ਕੇ, ਬਾਬੇ ਨੇ ਟੈਂਕੀ ਨਹੀਂ ਭਰੀ ਅੱਜ, ਅੱਜ ਬਾਬੇ ਨੇ ਝਾੜੂ ਨਹੀਂ ਫੇਰਿਆ, ਅੱਜ ਬਾਬੇ ਨੇ ਕੀ ਨਾਂ ਲੈਂਦੇ ਰੁਮਾਲੇ ਸਾਹਿਬ ਨਹੀਂ ਬਦਲੇ।
ਅੱਛਾ। ਅੱਛਾ। ਹੂੰ।
ਇਹ ਇਕੱਲਾ ਸਿਰਫ ਬਾਬਾ ਜੀ ਦਾ ਹੀ ਕੰਮ ਵਾ, ਇਹ ਨਾਲ ਕਮੇਟੀ ਦਾ ਕੰਮ ਨਹੀਂ।
ਹੂੰ। ਰੁਮਾਲਾ ਸਾਹਿਬ ਤੱਕ ਤਾਂ ਠੀਕ ਆ, ਪਰ ਜਿਹੜੀ ਪਾਣੀ ਦੀ ਟੈਂਕੀ ਜਾਂ ਉਹ ਗੱਲਾਂ, ਉਹ ਉਹ ਤਾਂ ਨਹੀਂ ਮੈਨੂੰ ਲੱਗਦਾ।
ਉਹ ਉਹ ਵੀ ਸਾਨੂੰ ਮਤਲਬ ਕਿਤੇ ਕਿਤੇ ਤਾਂ ਮੈਨੂੰ ਐਂ ਲੱਗਦਾ ਹੁੰਦਾ ਵੀ ਜਿਵੇਂ ਮੈਂ ਵਾਟਰ ਬਾਕਸ 'ਤੇ ਬੈਠਾ ਵਾਂ।
ਅੱਛਾ।
ਹਾਂਜੀ, ਕਿਉਂਕਿ ਟੈਂਕੀ ਨਹੀਂ ਭਰੀ ਤੇ ਟੈਂਕੀ ਭਰਨ ਦਾ ਵਾਟਰ ਬਾਕਸ ਦਾ ਕੰਮ ਆ, ਤੇ ਉੱਥੇ ਇੱਕ ਕਰਿੰਦੇ ਦਾ ਕੰਮ ਆ, ਤੇ ਫਿਰ ਮੈਨੂੰ ਵਜ਼ੀਰ ਕਾਹ ਤੋਂ ਕਹਿੰਦੇ?
ਹੂੰ। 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 ਹੂੰ।
ਇਸ ਕਰਕੇ ਹੁਣ ਇਹ ਮੁੱਦਾ ਬਣਿਆ ਖੜਾ ਵਾ ਕਿ ਸੰਗਰਾਂਦ ਤੀਕਰ ਉਹਨਾਂ ਨੇ ਆਖਿਆ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਬਾਬਾ ਜੀ ਸਮਾਨ ਚੱਕ ਲਓ।
ਹੂੰ।
ਹੁਣ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਮੈਨੂੰ ਨਾ ਅੱਗੋਂ ਗੁਰਦੁਆਰਾ ਸਾਹਿਬ ਮਿਲੇ, ਮੈਂ ਜਾਊਂ ਕਿੱਥੇ?
ਹੂੰ।
ਮੈਨੂੰ ਕੋਈ ਦੋ ਮਹੀਨਿਆਂ ਦੀ ਛੋਟ ਨਹੀਂ, ਕੋਈ ਮੈਨੂੰ ਚਾਰਾਂ ਮਹੀਨਿਆਂ ਦੀ ਛੋਟ ਨਹੀਂ। ਦੂਸਰੀ ਗੱਲ, ਜੇ ਅਸੀਂ ਘਰ ਦੇ ਵਿੱਚ ਕੋਈ ਨੌਕਰ ਜਾਂ ਅਸੀਂ ਆਪ ਕੋਈ ਸਰਕਾਰੀ ਡਿਊਟੀ ਕਰਦੇ ਹਾਂ ਤੇ ਸਾਨੂੰ ਸਰਕਾਰੀ ਡਿਊਟੀ ਤੋਂ ਕੱਢਿਆ ਨਹੀਂ ਜਾਂਦਾ ਜੇਕਰ ਗਲਤੀ ਹੋ ਵੀ ਜਾਵੇ ਤਾਂ।
ਹੂੰ। ਹੂੰ।
ਮੈਂ ਸਭ ਤੋਂ ਪਹਿਲਾਂ ਇਹ ਬੇਨਤੀ ਕਰਦਾ ਵਾਂ ਕਿ ਸਾਡੇ 'ਚ ਚਲੋ ਹੋ ਸਕਦੀਆਂ ਖਾਮੀਆਂ, ਅਸੀਂ ਕਿਉਂਕਿ ਇਨਸਾਨ ਵਾਂ, ਅਸੀਂ ਭਗਵਾਨ ਨਹੀਂ ਹੋ ਸਕਦੇ, ਤੇ ਜੇਕਰ ਸਾਡੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੋਈ ਗਲਤੀ ਆ ਤੇ ਉਹਨੂੰ ਗ੍ਰੰਥੀ ਸਿੰਘ ਨੂੰ ਇਹ ਨਹੀਂ ਵੀ ਉਹਨੂੰ ਆਖਣਾ ਵੀ ਬਾਬਾ ਚੱਕ ਜੁੱਲੀਆਂ ਤੇ ਤੀਰ ਹੋ ਜਾ, ਉਹਨੂੰ ਆਖੋ ਵੀ ਭਾਈ ਸਾਹਿਬ ਆਹ ਤੁਹਾਡੇ ਵਿੱਚ ਖਾਮੀ ਆ, ਇਸ ਖਾਮੀ ਨੂੰ, ਇਸ ਗਲਤੀ ਨੂੰ ਤੁਸੀਂ ਸੁਧਾਰਨ ਦੀ ਕੋਸ਼ਿਸ਼ ਕਰੋ।
ਹੂੰ। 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 ਹੂੰ।
ਜੇ ਉਹ ਨਹੀਂ ਸੁਧਰਦਾ ਫਿਰ ਉਹ ਵੀ ਇਸ ਚੀਜ਼ ਦਾ ਹੱਕਦਾਰ ਵਾ, ਇਕੱਲੀ ਕਮੇਟੀ ਨਹੀਂ।
ਹੂੰ। ਹੂੰ।
ਇਸ ਕਰਕੇ ਸਭ ਤੋਂ ਪਹਿਲਾਂ ਕਮੇਟੀ ਨੂੰ ਅੰਮ੍ਰਿਤ ਵੇਲੇ ਉੱਠ ਕੇ ਦਰਸ਼ਨ ਕਰਨ ਦਾ, ਗੁਰੂ ਸਾਹਿਬ ਜੀ ਦਾ ਨਾਲ ਪ੍ਰਕਾਸ਼ ਕਰਨ ਦਾ ਕਰਾਉਣਾ ਚਾਹੀਦਾ।
ਹੂੰ। ਹੂੰ
ਗੱਲਾਂ ਤੇ ਅਸੀਂ ਅੰਮ੍ਰਿਤਸਰ ਦੇ ਮਰਜ਼ਾਦਾ ਦੀਆਂ ਕਰਦੇ ਹਾਂ।
ਹੂੰ
ਰਾਤ ਨੂੰ ਅਸੀਂ ਸ਼ਰਾਬ ਪੀਤੀ ਹੁੰਦੀ ਆ, ਕਮੇਟੀ ਵਾਲਿਆਂ ਨੂੰ ਪੁੱਛੀਏ ਵੀ ਕਿੰਨੇ ਸਿੰਘਾਂ ਨੇ ਅੰਮ੍ਰਿਤ ਛਕਿਆ, ਕਹਿੰਦੇ ਬਾਬਾ ਜੀ ਇੱਕ ਸਿੰਘ ਨੇ ਛਕਿਆ ਵਾ, ਇਹੀ ਸਾਡੇ ਕੋਲੇ ਆਇਆ ਕਰੂਗਾ ਤੜਕੇ।
ਅੱਛਾ।
ਤੇ ਉਹ ਵੀ ਸਾਢੇ ਛੇ ਵਜੇ ਆਉਂਦਾ ਵਾ ਜਦੋਂ ਅਰਦਾਸ ਕਰਨੀ ਹੁੰਦੀ ਆ। ਉਹ ਵੇਖ ਲੈਂਦਾ ਵੀ ਬਾਬਾ ਜੀ ਆਨੰਦ ਸਾਹਿਬ ਪੜ੍ਹਨ ਲੱਗ ਪਏ ਹੁਣ, ਠੀਕ ਆ, ਹੁਣ ਹੌਲੀ ਹੌਲੀ ਚੱਲ ਗਏ।
ਹੂੰ ਹੂੰ ਹੂੰ
ਫਿਰ ਹੌਲੀ ਹੌਲੀ ਉਹ ਪੈਰ ਧੋ, ਮੂੰਹ ਧੋ, ਹੱਥ ਧੋ, ਉਹਨੇ ਉਸ ਟਾਈਮ ਆਉਣਾ ਜਦੋਂ ਅਸੀਂ ਹੱਥ ਜੋੜ ਕੇ ਗੁਰੂ ਸਾਹਿਬ ਦੇ ਅੱਗੇ ਤੁਮ ਠਾਕੁਰ ਤੁਮ ਪੈ ਅਰਦਾਸ ਅਰਦਾਸ ਕਰਨ ਲੱਗ ਪਏ।
ਹੂੰ
ਆਣ ਕੇ ਫਿਰ ਉਹਨੇ ਚੌਰ ਸਾਹਿਬ ਕਰਨ ਲੱਗ ਪੈਣਾ।
ਹੂੰ
ਚੌਰ ਸਾਹਿਬ ਕਰਕੇ ਗ੍ਰੰਥੀ ਸਿੰਘ ਨੇ ਮੁੱਖ ਵਾਕ ਲੈਣਾ। ਉਸ ਤੋਂ ਬਾਅਦ ਮੁੜ ਕੇ ਉਹਨੇ ਉਹਨੂੰ ਆਪ ਦੀ ਮਨਮਤ ਸਮਝਾਉਣੀ ਆ, ਗੁਰਮਤ ਦੇ ਵਿੱਚ ਨਹੀਂ ਰਹਿਣ ਦੇਣਾ।
ਅੱਛਾ।
ਹਾਂਜੀ, ਉਹਨੇ ਆਪ ਦੀ ਮਨਮਤ ਸਮਝਾਉਣੀ, ਬਾਬਾ ਜੀ ਅੱਜ ਤੁਸੀਂ ਆਹ ਕੰਮ ਕਰਨਾ, ਅੱਜ ਤੁਸੀਂ ਐਂ ਕਰਨਾ ਵਾ, ਅੱਜ ਤੁਸੀਂ ਗੁਰਦੁਆਰਾ ਸਾਹਿਬ ਸਾਰੀ ਦਿਹਾੜੀ ਰਹਿਣਾ, ਅੱਜ ਤੁਸੀਂ ਮੰਨ ਲਓ ਗੱਲ ਕਿ ਇੱਕ ਗ੍ਰੰਥੀ ਸਿੰਘ ਦੀ ਡਿਊਟੀ ਆ ਗੁਰੂ ਸਾਹਿਬ ਦੀ ਸੇਵਾ ਕਰਨੀ ਔਰ ਸੇਵਾ ਸੰਭਾਲ ਕਰਨੀ ਤੇ ਬਾਣੀ ਪੜ੍ਹਨੀ।
ਹੂੰ ਹੂੰ ਹੂੰ
ਕਿ ਉਹਦਾ ਕੰਮ ਟੈਂਕੀਆਂ ਭਰਨਾ?
ਨਹੀਂ, ਬਿਲਕੁਲ। ਹੂੰ
ਕਿ ਉਹਦਾ ਕੰਮ ਵਾ ਵੀ ਬਾਹਰ ਵੇਖ ਬਾਬਾ ਘਾਹ ਕਿੰਨਾ ਹੋਇਆ ਪਿਆ।
ਹੂੰ ਅੱਛਾ। ਹੂੰ
ਬਾਬਾ ਜੀ ਤੁਸੀਂ ਅੱਜ ਗੇਟ ਨਹੀਂ ਖੋਲ੍ਹਿਆ, ਮੇਰੇ ਘਰ ਦੀ ਮੱਥਾ ਟੇਕਣ ਆਈ ਸੀ,
ਹੂੰ ਅੱਛਾ।
ਮੈਂ ਗੇਟ ਕੀਪਰ।
ਹੂੰ
ਜੇਕਰ ਮੰਨ ਲਓ ਗੱਲ ਕਮੇਟੀ
ਹੂੰ ਨਹੀਂ, ਹੁਣ ਬਾਬਾ ਜੀ ਇਹ ਜਿਹੜਾ ਮਸਲਾ ਬਣਿਆ ਵਾ, ਜਿਵੇਂ ਤੁਹਾਨੂੰ ਪੰਦਰਾਂ ਦਿਨਾਂ ਦਾ ਸਮਾਂ ਸੰਗਰਾਂਦ ਤੱਕ ਦਾ ਦਿੱਤਾ ਗਿਆ, ਇਹਦੇ ਵਿੱਚ ਕੋਈ ਸਿਧਾਂਤਕ ਗਲਤੀ ਤੁਹਾਡੀ ਤਾਂ ਨਹੀਂ ਹੈਗੀ? ਕੋਈ ਸਿਧਾਂਤ ਦੀ ਗਲਤੀ ਹੋਵੇ, ਜੇਕਰ ਕੋਈ ਸਿਧਾਂਤ ਦੀ ਗਲਤੀ ਹੈਗੀ ਤੁਸੀਂ ਜ਼ਰੂਰ ਸੰਗਤ ਦੇ ਨਾਲ ਸਾਂਝੀ ਕਰ ਦਿਓ, ਕਿਉਂਕਿ ਬਾਅਦ ਦੇ ਵਿੱਚ ਦੂਜੀ ਧਿਰ ਕਵੇ, ਦੂਜਾ ਪੱਖ ਆਵੇ, ਅਗਲਾ ਕਵੇ ਵੀ ਇਹਨਾਂ ਦੀ ਸਿਧਾਂਤਕ ਗਲਤੀ ਸੀ, ਅਸੀਂ ਤਾਂ ਤਾਂ ਕੀਤਾ ਸੀ। ਸਿਰਫ ਗੱਲ ਪਾਣੀ ਦੀ ਟੈਂਕੀ ਦੀ ਜਾਂ ਨਿੱਕੀਆਂ ਮੋਟੀਆਂ ਗੱਲਾਂ ਦੀ ਹੈ।
ਨਹੀਂ ਜੀ, ਕੋਈ ਸਾਡੀ ਗਲਤੀ ਨਹੀਂ ਗੀ ਇਸ ਵਕਤ।
ਠੀਕ। ਹੂੰ ਬਸ ਠੀਕ ਹੈ ਜੀ।
ਪੰਜਾਂ ਬਾਣੀਆਂ ਦਾ ਪਾਠ ਹੁੰਦਾ ਵਾ। ਮੰਨ ਲਓ ਗੱਲ ਬਿਮਾਰ ਹੋਣਾ ਹਰ ਇਨਸਾਨ ਦੇ ਵੱਸ ਦੀ ਗੱਲ ਨਹੀਂ।
ਹੂੰ ਉਹ ਤਾਂ ਵੱਖਰਾ ਵਿਸ਼ਾ, ਉਹ ਤਾਂ ਵੱਖਰਾ ਵਿਸ਼ਾ ਜੀ, ਉਹ ਤਾਂ ਕੋਈ ਵੀ ਹੋ ਸਕਦਾ।
ਜੇ ਕਿਤੇ ਗ੍ਰੰਥੀ ਸਿੰਘ ਕਿਤੇ ਮਤਲਬ ਕਿ ਬਿਮਾਰ ਵੀ ਹੋ ਗਿਆ ਵਾ ਤੇ ਫਿਰ ਉੱਥੇ ਕਮੇਟੀ ਦਾ ਆ ਤੜਕੇ ਆਣ ਕੇ ਪ੍ਰਕਾਸ਼ ਕਰਨ ਦਾ ਕੰਮ ਨਹੀਂ, ਉਹਨਾਂ ਦਾ ਪੁੱਛਣ ਦਾ ਕੰਮ ਨਹੀਂ ਵੀ ਬਾਬਾ ਜੀ ਤੁਸੀਂ ਕਿਉਂ ਨਹੀਂ ਅੱਜ ਬਾਣੀ ਪੜ੍ਹੀ।
ਹੂੰ ਬਿਲਕੁਲ ਬਿਲਕੁਲ। ਹਾਂ, ਬਿਲਕੁਲ।
ਇਸ ਕਰਕੇ ਇਹੋ ਜਿਹੀਆਂ ਗੱਲਾਂ ਛੋਟੀਆਂ ਛੋਟੀਆਂ ਥੋਪਦੇ ਆ, ਕਿਉਂਕਿ ਇਨਸਾਨ ਜਿਹੜਾ ਵਾ ਉਹ ਭਗਵਾਨ ਨਹੀਂ ਹੋ ਸਕਦਾ ਤੇ ਜੋ ਭਗਵਾਨ ਵਾ ਉਹ ਇਨਸਾਨ ਨਹੀਂ ਹੋ ਸਕਦਾ।
ਹੂੰ
ਇਸ ਕਰਕੇ ਮਹਾਰਾਜ ਬੇਨਤੀ ਆ ਮੇਰੀ ਸਾਰੀ ਸੰਗਤ ਨੂੰ ਕਿ ਜਿਹੜੇ ਘੜਾਮ ਚੌਧਰੀ ਆ,
ਹੂੰ ਹੂੰ
ਜਦੋਂ ਅਸੀਂ ਪਿੰਡ ਦੇ ਵਿੱਚੋਂ ਗਜਾ ਕਰਨਾ, ਸਾਰੇ ਪਿੰਡ ਚੋਂ, ਸਾਰੇ ਪਿੰਡ ਨੇ ਸਾਨੂੰ ਕਣਕ ਝੋਨਾ ਦੇਣਾ, ਸਾਰੇ ਪਿੰਡ ਨੇ ਸੰਗਰਾਂਦ ਵਾਲੇ ਦਿਨ ਸਾਨੂੰ ਦੇਣਾ ਪੈਸੇ,
ਹੂੰ
ਤੇ ਇਹ ਫਿਰ ਚਾਰਾਂ ਬੰਦਿਆਂ ਕੋਲੇ ਲਿਖਾਇਆ ਹੋਇਆ ਗੁਰੂ ਘਰ ਵੀ ਉਹਨਾਂ ਨੇ ਚਾਰਾਂ ਨੇ ਗ੍ਰੰਥੀ ਲਿਆਉਣਾ ਤੇ ਚਾਰਾਂ ਨੇ ਕੱਢਣਾ, ਬਾਕੀ ਸੰਗਤ ਨੂੰ ਪੁੱਛਣਾ ਹੀ ਨਹੀਂ।
ਹੂੰ। ਹੂੰ।
ਫਿਰ ਇਸ ਕਰਕੇ ਅਸੀਂ ਉਸ ਘੜੰਮ ਚੌਧਰੀਆਂ ਨੇ ਗੁਰੂ ਨੂੰ ਵੀ ਭੁੱਲ ਗਏ ਤੇ ਗੁਰੂ ਕੀ ਸੰਗਤ ਨੂੰ ਵੀ ਭੁੱਲ ਗਏ।
ਹੂੰ। ਤੁਹਾਡੇ ਤੋਂ ਤੁਹਾਡੇ ਤੋਂ ਪਹਿਲਾਂ ਜਿਹੜਾ ਸਿੰਘ ਸੀਗਾ ਇਸੇ ਗੁਰੂ ਘਰ ਦੇ ਵਿੱਚ, ਉਹ ਕਿੰਨਾ ਟਾਈਮ ਸੇਵਾ ਨਿਭਾ ਕੇ ਗਿਆ?
ਤੇ ਉਹਨਾਂ ਨੇ ਹਾਂਜੀ ਉਹ ਛੇ ਮਹੀਨੇ।
ਅੱਛਾ।
ਹਾਂ, ਮੇਰੇ ਤੋਂ ਪਹਿਲਾਂ ਉਹਨਾਂ ਨੇ ਤਿੰਨ ਕੱਢੇ ਆ, ਤਿੰਨੇ ਸਿੰਘ ਜਲੀਲ ਕਰਕੇ ਕੱਢੇ ਹੋਏ।
ਅੱਛਾ। ਓਕੇ।
ਕਿਸੇ ਨੂੰ ਤਿੰਨ ਮਹੀਨੇ ਲਵਾਏ, ਕਿਸੇ ਨੂੰ ਛੇ ਮਹੀਨੇ ਲਵਾਏ, ਕਿਸੇ ਨੂੰ ਸਾਢੇ ਤਿੰਨ ਮਹੀਨੇ ਲਵਾਏ, ਕਿਸੇ ਨੂੰ ਦੋ ਮਹੀਨੇ ਲਵਾਏ।
ਓਕੇ। ਹੂੰ।
ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਸਾਰੀ ਸੰਗਤ ਨੂੰ, ਮੈਂ ਵਾਰ-ਵਾਰ ਇਹੀ ਕਹਿਣਾ ਵੀ ਜਾਂ ਤਾਂ ਸਾਨੂੰ ਗ੍ਰੰਥੀ ਸਿੰਘ ਨਾ ਕਹੋ, ਕਰਿੰਦੇ ਕਹਿ ਲਓ, ਤੇ ਜਾਂ ਫਿਰ ਸਾਡੇ ਨਾਲ ਗ੍ਰੰਥੀ ਸਿੰਘਾਂ ਵਾਲਾ ਵਿਹਾਰ ਕਹੋ।
ਹੂੰ। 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 ਉਪਾਧੀ ਬਾਬਾ ਬੁੱਢਾ ਸਾਹਿਬ ਦੀ।
ਉਪਾਧੀ ਬਾਬਾ ਬੁੱਢਾ ਸਾਹਿਬ ਦੀ ਆ।
ਹੂੰ।
ਇੱਕ ਪਾਸੇ ਤੇ ਅਸੀਂ ਉਹਨੂੰ ਉਪਾਧੀ ਬਾਬਾ ਬੁੱਢਾ ਸਾਹਿਬ ਦੀ ਦਿੱਤੀ ਜਾਂਦੇ ਤੇ ਕੰਮ ਅਸੀਂ ਉਹਦੇ ਕੋਲੋਂ ਨੌਕਰਾਂ ਵਾਲੇ ਕਰਾਈ ਜਾਂਦੇ।
ਹੂੰ।
ਦੇਖੋ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਬਾਬਾ ਬੁੱਢਾ ਸਾਹਿਬ ਜੀ ਨੂੰ ਨਮਸਕਾਰ ਕਰਦੇ ਸੀ।
ਹੂੰ।
ਤੇ ਇਸ ਕਰਕੇ ਸਤਿਗੁਰਾਂ ਜੀ ਨੇ ਪੰਜਵੇਂ ਪਾਤਸ਼ਾਹ ਨੇ ਲਿਖਿਆ, ਬ੍ਰਹਮ ਗਿਆਨੀ ਸਦਾ ਨਿਰਲੇਪ ਜੈਸੇ ਜਲ ਮੇ ਕਮਲਾ ਲੇਪ। ਮਹਾਰਾਜ ਜੀ ਬ੍ਰਹਮ ਗਿਆਨੀ ਸੀਗੇ ਬਾਬਾ ਬੁੱਢਾ ਸਾਹਿਬ ਜੀ, ਤੇ ਸਾਨੂੰ ਬ੍ਰਹਮ ਗਿਆਨੀ ਦੀ ਗੱਦੀ ਤੇ ਬਿਠਾ ਕੇ ਤੇ ਸਾਡੇ ਕੋਲੋਂ ਕੰਮ ਕਿਹੜੇ ਲਈ ਜਾਂਦੇ?
ਹੂੰ। ਹੂੰ।
ਸੀਰੀਆਂ ਵਾਲੇ।
ਹੂੰ। ਬਾਬਾ ਜੀ, ਤੁਸੀਂ ਵੀ ਗਏ ਸੀਗੇ ਇਹਨਾਂ ਦੇ ਮਸਲੇ ਦੇ ਵਿੱਚ, ਕੀ ਗੱਲਬਾਤ ਕੀ ਹੋਈ, ਕੀ ਅਹ, ਤੁਹਾਨੂੰ ਕੀ ਲੱਗਿਆ ਵੀ ਅਸਲ ਦੇ ਵਿੱਚ ਮੁੱਦਾ ਹੈ ਕੀ ਸੀ?
ਵੇਖੋ ਵੀਰ ਜੀ, ਮੈਂ ਇਹਨਾਂ ਦਾ ਜਿਹੜਾ ਮਤਲਬ ਕਿ ਉੱਥੇ ਵਾਦ ਵਿਵਾਦ ਹੋਇਆ ਕਮੇਟੀ ਦੇ ਨਾਲ, ਤੇ ਮੈਨੂੰ ਇਹਨਾਂ ਨੇ ਫੋਨ ਕਰਿਆ ਸੀਗਾ ਵੀ ਬਾਬਾ ਜੀ ਆਹ ਗੱਲਬਾਤ ਆ ਤੇ ਮੇਰੇ ਨਾਲ ਇਸ ਤਰ੍ਹਾਂ ਕਰਕੇ ਵੀ ਮਤਲਬ ਕਿ ਧੱਕਾ ਕਰ ਰਹੇ ਆ ਕਮੇਟੀ।
ਹੂੰ। ਹੂੰ।
ਉਸ ਟਾਈਮ ਮੈਂ ਗਿਆ ਪਿਆ ਸੀਗਾ ਜੀ, ਤੇ ਕਮੇਟੀ ਵਾਲੇ ਅੰਦਰ ਬੈਠੇ ਹੋਏ ਸੀ। ਤੂੰ ਮੈਂ ਤਾਂ ਉਹਨਾਂ ਤੋਂ ਪੁੱਛਿਆ ਗੱਲਬਾਤ ਵੀ ਕੀ ਆ ਗੱਲਬਾਤ, ਇਹਦੀ ਗਲਤੀ ਦੱਸੋ ਪਹਿਲਾਂ ਕੀ ਹੈ ਨਾ।
ਹੂੰ।
ਗਲਤੀ ਤਾਂ ਵੈਸੇ ਇਹਨਾਂ ਦੱਸ ਹੀ ਚੁੱਕੀ ਆ ਵੀ ਬਾਬਾ ਜੀ ਨੇ ਪਾਣੀ ਵਾਲੀ ਟੈਂਕੀ ਨਹੀਂ ਭਰੀ, ਬਾਬਾ ਜੀ ਨੇ ਦੇਗ ਵਾਲੇ ਬਾਟੇ ਨਹੀਂ ਲਿਆ ਕੇ ਰੱਖੇ, ਹਨਾ, ਤੇ ਬਾਬਾ ਜੀ ਨੇ ਮਤਲਬ ਕਿ ਆ ਫਲਾਨਾ ਨਹੀਂ ਆ ਵੱਟ ਨਹੀਂ ਕੱਢਤਾ ਕੱਢਿਆ ਗਾ।
ਅੱਛਾ। ਅੱਛਾ।
ਇਹੋ ਜਿਹੀਆਂ ਗਲਤੀਆਂ ਵੀ ਜਿਹਨੂੰ ਆਪਾਂ ਨਿੱਕੀਆਂ ਮੋਟੀਆਂ ਘਰੇਲੂ ਕਹਿ ਲਈਏ ਵੀ ਐਵੇਂ ਕੋਈ ਡੀ- ਉਹਦੇ ਵਿੱਚ ਕੋਈ ਸਿਧਾਂਤਕ ਕੋਈ ਗਲਤੀ ਨਹੀਂ ਸੀਗੀ।
ਹੂੰ।
ਕਹਿਣ ਦਾ ਭਾਵ ਜਿਹਨੂੰ ਆਪਾਂ ਕਹਿ ਦਈਏ ਨਾ ਮੁੱਦਾ ਬਣਾਉਣਾ, ਹਨਾ, ਮੁੱਦਾ ਬਣਾ ਕੇ ਇਹ ਮਤਲਬ ਕਿ ਵੀ ਉਸ ਤਰੀਕੇ ਉਹਨਾਂ ਨੇ ਰੱਖਿਆ ਹੋਇਆ ਸੀਗਾ।
ਹੂੰ।
ਦੂਸਰਾ ਨੰਬਰ, ਵਿਚਾਰਾ ਹੋਣ ਤੋਂ ਬਾਅਦ ਦੇ ਵਿੱਚ ਮਤਲਬ ਕਿ ਜਿਹੜਾ ਮੈਂ ਉਹਦਾ ਸਿੱਟਾ ਕੱਢਿਆ, ਉੱਥੋਂ ਦਾ ਹੀ ਕੋਈ ਗ੍ਰੰਥੀ ਸਿੰਘ ਆ ਜਿਹੜਾ ਉਹ ਕਮੇਟੀ ਵਾਲੇ ਚੌਂਕ ਬੰਦਿਆਂ ਨੂੰ ਉਂਗਲ ਲਾ ਰਿਹਾ ਤੇ ਆਪ ਹੀ ਉਹ ਗ੍ਰੰਥੀ ਸਿੰਘਾਂ ਨੂੰ ਲਿਆਉਂਦਾ ਤੇ ਆਪ ਹੀ ਮੁੜ ਕੇ ਉਂਗਲ ਲਾ ਕੇ ਕੱਢ ਦਿੰਦਾ।
ਅੱਛਾ। ਅੱਛਾ।
ਹਾਂ, ਉਹਦੇ ਨਾਲ ਵੀ ਫਿਰ ਮੈਂ ਚੰਗੀ ਮਤਲਬ ਕਿ ਉਹ ਹੋਈ ਆ ਗੱਲਬਾਤ, ਉਹਨੂੰ ਵੀ ਸ਼ਰਮਸਾਰ ਦਿੱਤੀ ਆ ਵੀ ਇਹ ਨਾ ਕਰ, ਹਨਾ, ਤੂੰ ਗ੍ਰੰਥੀ ਸਿੰਘ ਹੋ ਕੇ। ਪਹਿਲੀ ਗੱਲ ਤਾਂ ਉਹ ਗ੍ਰੰਥੀ ਨੀਗਾ, ਮੈਂ ਤਾਂ ਉਹਨੂੰ ਮੰਨਦਾ ਨਹੀਂ ਵੀ ਉਹਨੂੰ ਬਾਣੀ ਪੜ੍ਹਨ ਨਹੀਂ ਆਉਂਦੀ ਹੋਊਗੀ, ਹਨਾ।
ਹਾਂ।
ਦੂਸਰਾ ਨੰਬਰ ਇਹ ਵੀ ਗੱਲ ਹੈਗੀ ਆ ਵੀ ਜਿੱਥੇ ਕਿ ਜਾ ਕੇ ਇਹ ਗੱਲ ਆਉਂਦੀ ਆ ਵੀ ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਗ੍ਰੰਥੀ ਸਿੰਘਾਂ ਦਾ ਵੀ ਬਹੁਤ ਸੋਹਣਾ ਜੀਵਨ ਹੋਣਾ ਚਾਹੀਦਾ ਅਸਲ ਦੇ ਵਿੱਚ।
ਹਾਂ ਬਿਲਕੁਲ। ਹੂੰ।
ਜਿੱਥੇ ਗ੍ਰੰਥੀ ਸਿੰਘ ਦਾ ਜੀਵਨ ਹੋਣਾ ਚਾਹੀਦਾ, ਉੱਥੇ ਨਾਲ ਦੀ ਨਾਲ ਕਮੇਟੀ ਵਾਲਿਆਂ ਦਾ ਜੀਵਨ ਵੀ ਹੋਣਾ ਚਾਹੀਦਾ, ਹਨਾ।
ਹੂੰ।
ਕਮੇਟੀ ਵਾਲੇ ਵੀ ਬਾਣੀ ਤੇ ਬਾਣੀ ਦੇ ਧਾਰਨੀ ਹੋਣੇ ਚਾਹੀਦੇ ਆ। ਜਿੱਥੇ ਕਿ ਜੇ ਕੱਲ੍ਹ ਮੈਂ ਵੇਖਿਆ ਕਮੇਟੀ ਵਾਲਿਆਂ ਨੂੰ ਪੁੱਛਿਆ ਵੀ ਤੁਹਾਡਾ ਅੰਮ੍ਰਿਤ ਛਕਿਆ, ਕਿਸੇ ਦਾ ਹੀ ਨਹੀਂ ਛਕਿਆ, ਬੇਅਮਰਤੀਏ।
ਹੂੰ। ਬਾਬਾ ਜੀ ਦੱਸਦੇ ਇੱਕ ਸਿੰਘ ਦਾ ਸੀਗਾ।
ਹਾਂ, ਬੇਅਮਰਤ ਉਹ ਉਹਦਾ ਵੀ ਮੈਨੂੰ ਤਾਂ ਪਤਾ ਹੀ ਨਹੀਂ, ਉਹ ਤਾਂ ਮੈਂ ਕਿਰਪਾਨ ਹੀ ਨਹੀਂ ਵੇਖੀ ਪਾਈ ਕਿਸੇ, ਮਤਲਬ ਥੱਲਿਓਂ ਦੀ ਪਾਈ ਹੋਊਗੀ, ਕੋਈ ਡੋਰੀ ਡਾਰੀ ਪਾ ਲੈਂਦੇ ਹੋਣੇ ਜਿਹੜੀ ਆਮ ਚੱਲਦਾ ਹੈ ਨਾ ਵੀ ਮਤਲਬ ਬੇਅਮਰਤੀਏ ਲੋਕ।
ਅੱਛਾ।
ਯਾਰ ਮੈਂ ਇੱਕ ਗੱਲ ਕਰਦਾ ਵੀ ਜੇ ਗੁਰੂ ਘਰ ਦੇ ਗ੍ਰੰਥੀ ਸਿੰਘਾਂ ਨੂੰ ਉਹ ਸਮਝਾਉਣਗੇ ਤੇ ਫਿਰ ਕੌਮ ਕਿੱਧਰ ਨੂੰ ਜਾਊਗੀ ਦੱਸੋ?
ਹੂੰ।
ਫਿਰ ਸਾਨੂੰ ਗੁਰੂ ਘਰ ਦੇ ਵਿੱਚ ਸਿਧਾਂਤ ਦਾ, ਮਰਿਆਦਾ ਦਾ, ਗੁਰ ਇਤਿਹਾਸ ਦਾ ਕਿਵੇਂ ਸਾਡੇ ਬੱਚਿਆਂ ਨੂੰ ਕਿਵੇਂ ਸਾਨੂੰ ਪਤਾ ਲੱਗੂ? ਗੁਰੂ ਘਰਾਂ ਦੇ ਵਿੱਚ ਪ੍ਰਚਾਰ ਕਿਵੇਂ ਹੋਊਗਾ ਦੱਸੋ?
ਹੂੰ।
ਪ੍ਰਚਾਰ ਤਾਂ ਆਪਾਂ ਗ੍ਰੰਥੀ ਸਿੰਘ ਤੋਂ ਕਰਾਉਣਾ, ਗ੍ਰੰਥੀ ਸਿੰਘਾਂ ਨੂੰ ਆਪਾਂ ਨਿੱਕੀਆਂ ਨਿੱਕੀਆਂ ਗੱਲਾਂ ਦੇ ਵਿੱਚ ਉਲਝਾ ਦਿੰਦੇ ਹਾਂ।
ਹੂੰ। ਹੂੰ।
ਇਹ ਕੰਮ ਜ਼ਿਆਦਾਤਰ ਕਿਹਦਾ ਹੁੰਦਾ ਬਾਈ ਜੀ? ਘੜਾਮ ਚੌਧਰੀਆਂ ਦਾ ਹੁੰਦਾ।
ਹੂੰ।
ਇਹ ਵੀ ਮੈਂ ਸਤਿਕਾਰ ਕਰਦਾ, ਬਹੁਤ ਸਾਰੇ ਵੀਰ ਕਮੇਟੀਆਂ ਵਾਲੇ ਮੈਨੂੰ ਮਿਲਦੇ ਨੇ ਜਿਨ੍ਹਾਂ ਦਾ ਜੀਵਨ ਬਹੁਤ ਚੰਗਾ ਹੁੰਦਾ, ਜਿਹੜੇ ਬਾਣੀ ਬਾਣੇ ਦੇ ਧਾਰਨ ਹੁੰਦੇ ਨੇ, ਗ੍ਰੰਥੀ ਸਿੰਘਾਂ ਦਾ, ਗੁਰੂ ਕੇ ਵਜ਼ੀਰਾਂ ਦਾ ਬਹੁਤ ਰੱਜ ਕੇ ਸਤਿਕਾਰ ਕਰਦੇ ਨੇ, ਇਹ ਵੀ ਗੱਲ ਨਹੀਂ।
ਹੂੰ। ਹੂੰ।
ਤੇ ਬਹੁਤੇ ਵਿੱਚ ਇਹ ਵੀ ਹੁੰਦੇ ਨੇ, ਸਾਰੇ ਨੂੰ ਮੈਂ ਕਹਿੰਦਾ ਘੜਾਮ ਚੌਧਰੀ ਬੜੇ ਮਿਲਦੇ ਨੇ, ਜਿਹੜੇ ਘੜਾਮ ਚੌਧਰੀ ਦਾ ਮਤਲਬ ਹੁੰਦਾ ਕਿ ਵੀ ਮੈਂ ਹੀ ਜੋ ਕਹਿਤਾ ਬਾਬਾ ਤੈਨੂੰ ਕਰਨਾ ਪੈਣਾ, ਨਹੀਂ ਤਾਂ ਅਸੀਂ ਐਵੇਂ ਨਹੀਂ ਫਿਰ ਤੈਨੂੰ ਰਹਿਣ ਨਹੀਂ ਦੇਣਾ ਗਾ, ਹਨਾ।
ਹੂੰ। ਹੂੰ। ਹੂੰ।
ਫਿਰ ਰੰਜਸ ਬਣ ਜਾਂਦੀ ਵੀ ਅਸੀਂ ਕੱਢਣਾ।
ਪਿੰਡ ਦੀ ਸੰਗਤ ਦੇ ਨਾਲ ਹੋਈ ਗੱਲਬਾਤ ਉੱਥੇ?
ਸੰਗਤ ਨਾਲ ਤਾਂ ਦੋ ਚਾਰ ਬੰਦੇ ਉਹੀ ਸੀਗੇ, ਅਸੀਂ ਉਹਨਾਂ ਨੇ ਟਾਈਮ ਦੇਤਾ, ਆਪਦੀ ਆਪ ਹੀ ਸੇਵਾ ਮੁਕਤ ਕਰ ਦਿੱਤਾ ਵੀ ਤੂੰ ਬਾਬਾ ਜੀ ਸੇਵਾ ਮੁਕਤ ਹੈ।
ਹੂੰ।
ਮੈਂ ਕਿਹਾ ਵੀ ਕਿਵੇਂ, ਕਿਹੜੇ ਤਰੀਕੇ ਦੇ ਨਾਲ ਸੇਵਾ ਮੁਕਤ ਕੀਤਾ ਤੁਸੀਂ ਦੱਸੋ, ਕੋਈ ਸਿਧਾਂਤ ਹੈ ਇਹ ਸੇਵਾ ਮੁਕਤ ਕੀਤਾ?
ਹੂੰ। ਹੂੰ।
ਆਪਾਂ ਕੋਈ ਕਿਰਾਏ ਤੇ ਵੀ ਹੋਵੇ ਉਹਨੂੰ ਵੀ ਪੰਦਰਾਂ ਦਿਨਾਂ ਦਾ ਅਲਟੀਮੇਟ ਦਿੱਤਾ ਜਾਂਦਾ, ਭਰਾਵਾ ਤੂੰ ਫਲਾਣੇ ਦਿਨ ਕਿਰਾਇਆ ਮੇਰਾ ਜਿਹੜਾ ਘਰ ਵਿਹਲਾ ਕਰ ਦੀ, ਤੂੰ ਹੀ ਮਤਲਬ ਸੇਵਾ ਮੁਕਤ ਅੱਜ ਹੀ ਕਰਤਾ ਵੀ ਜਾ ਬਾਬਾ ਚੱਕ ਆਪਦੇ ਜੁੱਲੀਆਂ।
ਬਿਲਕੁਲ। ਹੂੰ।
ਇਹਦਾ ਮਤਲਬ ਚਪੜਾਸੀ ਤੋਂ ਵੀ ਮਾੜੀ ਜ਼ਿੰਦਗੀ ਹੋ ਗਈ ਗ੍ਰੰਥੀ ਸਿੰਘ ਦੀ, ਫਿਰ ਮਾੜੀ ਹਾਲਤ ਹੋ ਗਈ, ਹਨਾ।
ਹੂੰ। ਹੂੰ।
ਇਸ ਕਾਰਨ ਕਰਕੇ ਹੁਣ ਮੁੜ ਕੇ ਕਹਿੰਦੇ ਜੀ ਅਸੀਂ ਸੰਗਰਾਂਦ ਤੱਕ ਟਾਈਮ ਦੇਣਾ, ਬਸ ਦਿਨ ਦਸ ਆ ਇਹਦੇ ਕੋਲੇ, ਆਪਦਾ ਜਿੱਥੇ ਮਰਜ਼ੀ ਜਾਵੇ।
ਹੂੰ।
ਹੁਣ ਦਸ ਦਿਨ ਦੇ ਵਿੱਚ ਜਿਹੜੀ ਸ- ਸੰਗਰਾਂਦ ਤੱਕ ਇਹਨੂੰ ਦਿਨ ਦਿੱਤਾ, ਟਾਈਮ ਦਿੱਤਾ ਹੋਇਆ, ਉਹ ਗੱਲ ਹੁਣ ਰੱਖੀ ਹੋਈ। ਅਸੀਂ ਕਿਹਾ ਵੀ ਨਾ ਅਸੀਂ ਤੁਹਾਡੀ ਮੰਨੀਏ, ਗੁਰੂ ਕੀ ਸੰਗਤ ਤੇ ਛੱਡ ਦਿਓ।
ਹੂੰ।
ਜੇ ਗੁਰੂ ਕੀ ਸੰਗਤ ਇਹਨੂੰ ਰੱਖਣਾ ਚਾਹੁੰਦੀ ਆ ਤੇ ਰਹੂਗਾ, ਜੇ ਗੁਰੂ ਕੀ ਸੰਗਤ ਕਹਿੰਦੀ ਆ ਬਾਬਾ ਜੀ ਜਾ, ਤੇ ਉਸੇ ਦਿਨ ਆਪਦਾ ਇਹ ਸਮਾਨ ਚੱਕ ਲੂਗਾ ਜੀ।
ਹੂੰ।
ਤੇ ਇਸ ਵਾਸਤੇ ਬੇਨਤੀ ਹੈ, ਮੈਂ ਤੇ ਇਹ ਵੀ ਕਹਿੰਦਾ ਜਿਹੜੀਆਂ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਭਾਈ ਆਪਦਾ ਵੀ ਜੀਵਨ ਸਵਾਰੋ, ਤੇ ਗੁਰੂ ਘਰਾਂ ਦੇ ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਕਰਦਾ ਵੀ ਜੀਵਨ ਭਾਈ ਆਪਣਾ ਵੀ ਸਵਾਰਨਾ ਚਾਹੀਦਾ, ਹਨਾ।
ਹੂੰ। ਹੂੰ।
ਚਲੋ ਠੀਕ ਹੈ, ਕੋਈ ਖੈਰ ਕੋਈ ਇੱਕ ਅੱਧਾ ਕੋਈ ਇਹੋ ਜਿਹਾ ਗ੍ਰੰਥੀ ਸਿੰਘ ਹੋਊਗਾ, ਨਹੀਂ ਤਾਂ ਤਕਰੀਬਨ ਜਿਨ੍ਹਾਂ ਨੂੰ ਜਿਵੇਂ ਜਿਵੇਂ ਬਾਬੇ ਨੇ ਕਿਹਾ ਵੀ ਇਹਨਾਂ ਨੂੰ ਤੀਹ ਸਾਲ ਹੋ ਗਏ ਆ, ਤੀਹ ਸਾਲਾਂ ਦੇ ਵਿੱਚ ਯਾਰ ਕਿੰਨਾ ਐਕਸਪੀਰੀਅੰਸ ਬੰਦੇ ਦਾ ਹੋ ਜਾਂਦਾ ਗੁਰੂ ਘਰਾਂ ਦੇ ਵਿੱਚ, ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਹਨਾ ਸੇਵਾ ਕੀਤੀ ਹੈ।
ਹੂੰ। ਬਿਲਕੁਲ।
ਏਡੀ ਗੱਲ ਨਹੀਂ ਹੁੰਦੀ ਗੀ ਵੀ ਗੁਰੂ ਘਰ ਦੀ ਮਰਿਆਦਾ ਬਾਰੇ ਨਹੀਂ ਕਿਤੇ ਪਤਾ ਹੈਗਾ ਗਾ, ਹਨਾ, ਸਾਰਾ ਪਤਾ ਹੁੰਦਾ ਮਹਾਰਾਜ ਦੀ ਕਿਰਪਾ ਨਾਲ। ਪਰ ਲੇਕਿਨ ਜਿੱਥੋਂ ਦਾ ਉੱਥੋਂ ਦਾ ਮੈਂ ਮਾਹੌਲ ਵੇਖਿਆ ਹੋਇਆ ਜਿਹੜਾ ਜਿੰਨਾ ਕੁ ਇਹ ਮਤਲਬ ਇਹ ਆ ਵੀ ਉਹ ਰੰਜਸ ਤਹਿਤ ਉਹ ਜਿਹੜਾ ਗ੍ਰੰਥੀ ਉੱਥੋਂ ਦਾ ਜਿਹੜਾ ਸਿੰਘ ਆ ਨਾ, ਉਹ ਆਪਦੀ ਕਿੜ ਦੇ ਨਾਲ ਕੱਢ ਲਿਆਉਂਦਾ ਤੇ ਕਿੜ ਦੇ ਨਾਲ ਹੀ ਕਢਾ ਦਿੰਦਾ ਆਪਦੇ ਤਰੀਕੇ ਦੇ ਨਾਲ।
ਚਾਰ ਚਾਰ ਦਿਨ।
ਹੂੰ। ਹੁਣ ਹੋਰ ਜਥੇਬੰਦੀਆਂ, ਸਤਿਕਾਰ ਕਮੇਟੀਆਂ ਜਾਂ ਹੋਰ ਜਥੇਬੰਦੀਆਂ ਦੇ ਵਿੱਚ ਇਹ ਗੱਲ ਰੱਖ ਦਿੱਤੀ ਗਈ ਹੈ ਤੁਹਾਡੇ ਵੱਲੋਂ ਜਾਂ ਇਹਨਾਂ ਦੇ ਵੱਲੋਂ?
ਵੇਖੋ ਜੀ, ਹਲੇ ਤਾਂ ਸੰਗਰਾਂਦ ਤੱਕ ਲੱਗੂਗਾ ਪਤਾ।
ਹੂੰ।
ਵੈਸੇ ਮੈਂ ਇੰਟਰਨੈਸ਼ਨਲ ਪੰਥਕ ਦਲ ਸਿੰਘ ਸਾਹਿਬ ਗਿਆਨੀ ਜਸਵੀਰ ਸਿੰਘ ਜੀ ਰੋਡੇ, ਉਹਨਾਂ ਵੱਲੋਂ ਦਾਸ ਸੇਵਾ ਕਰ ਰਿਹਾ ਹੈ ਤੇ ਇੱਕ ਦੋ ਸਿੰਘਾਂ ਨਾਲ ਮੈਂ ਰਾਬਤਾ ਕੀਤਾ ਹੋਇਆ, ਹਜੇ ਬਹੁਤਾ ਨਹੀਂ ਕੀਤਾਗਾ।
ਬਿਲਕੁਲ। ਹੂੰ।
ਵੀ ਜੇ ਫਿਰ ਸੰਗਤ ਦਾ ਜਿਵੇਂ ਫੈਸਲਾ ਹੋਊਗਾ, ਫਿਰ ਆਪਾਂ ਸੰਗਤ ਤੇ ਛੱਡਿਆ ਹੋਇਆ ਫੈਸਲਾ ਅਸਲ ਦੇ ਵਿੱਚ, ਹਨਾ।
ਹੂੰ।
ਤੇ ਜੇ ਕੋਈ ਅੱਗੇ ਨੌਬਤ ਕੋਈ ਆਉਂਦੀ ਹੈ ਕਿਸੇ ਗੱਲ ਦੀ, ਮਤਲਬ ਕਿ ਆਪਣਾ ਜਥੇਬੰਦੀਆਂ ਨੂੰ ਕੋਈ ਗੱਲ ਜਥੇਬੰਦੀਆਂ ਤੱਕ, ਉਹ ਵੀ ਅਸੀਂ ਕਰਾਂਗੇ ਜ਼ਰੂਰ। ਇਹ ਜੀ ਗੱਲ ਕੋਈ ਨਹੀਂ ਹੈਗੀ ਗੀ, ਜਥੇਬੰਦੀਆਂ ਨੂੰ ਵੀ ਲਿਆਵਾਂਗੇ, ਮੌਕਾ ਵਿਖਾਵਾਂਗੇ, ਸਾਰੀ ਗੱਲਬਾਤ ਫਿਰ ਉੱਥੇ ਵੇਖਾਂਗੇ, ਜਿਹੋ ਜਿਹੀ ਹੋਈ ਫਿਰ ਉਹੋ ਜਿਹੀ ਜਾਂਚ ਆਪਾਂ ਕਰਾਂਗੇ ਜ਼ਰੂਰ।
ਹੂੰ।
ਇੱਕ ਬੇਨਤੀ ਇਹ ਆ ਜੀ, ਦੋ ਮਹੀਨੇ ਹੋ ਗਏ ਆ ਮੇਰੀ ਕਮੇਟੀ ਨੂੰ, ਜਿਹੜੇ ਉਹ ਚਾਰ ਬੰਦੇ ਮੈਨੂੰ ਜ਼ਲੀਲ ਕਰ ਰਹੇ ਆ, ਦੋ ਮਹੀਨੇ ਹੋ ਗਏ ਉਹ ਗੁਰੂ ਗ੍ਰੰਥ ਸਾਹਿਬ ਦੇ ਮੱਥਾ ਨਹੀਂ ਟੇਕਣ ਆਏ।
ਹੂੰ। ਅੱਛਾ।
ਚਾਰਾਂ ਦਿਨਾਂ ਦੇ ਵਿੱਚ ਮੈਨੂੰ ਇੰਨਾ ਉਹਨਾਂ ਨੇ ਮੇਰੇ ਦਿਮਾਗ 'ਤੇ ਗੱਲਾਂ ਕਰ ਕਰਕੇ ਅਸਰ ਪਾਇਆ ਕਿ ਮੇਰਾ ਸ਼ੂਗਰ ਵੀ ਵੱਧ ਗਿਆ।
ਹੂੰ।
ਚਾਰਾਂ ਦਿਨਾਂ ਦੇ ਵਿੱਚ ਵਿੱਚ ਉਹਨਾਂ ਨੇ ਫੈਸਲਾ ਲੈ ਲਿਆ ਕਿ ਬਾਬਾ ਐਂ ਨਹੀਂ ਕਰਦਾ, ਬਾਬਾ ਜੇ ਨਹੀਂ ਕਰਦਾ। ਪਹਿਲਾਂ ਦੋ ਮਹੀਨੇ ਉਹ ਵੜੇ ਨਹੀਂ ਗੇ। ਜਿਹੜਾ ਡਿਪਟੀ ਸਿੰਘ ਆ, ਉਹ ਕਬੂਤਰਬਾਜ਼ੀ ਕਰਦਾ ਵਾ।
ਅੱਛਾ।
ਠੀਕ ਆ ਜੀ, ਉਹ ਚੱਕ ਕੇ ਆਪਦੇ ਉਹ ਛਾਨਣੇ ਕਬੂਤਰਾਂ ਵਾਲੇ, ਤੇ ਦੋ ਮਹੀਨੇ ਹੋ ਗਏ ਗੁਰਦੁਆਰੇ ਨਹੀਂ ਕਦੀ ਵੜਿਆ ਸੀ।
ਹੂੰ।
ਜਿਹੜਾ ਸਾਡਾ ਪ੍ਰਧਾਨ ਸਾਹਿਬ ਆ ਗੁਰਤੇਜ ਸਿੰਘ, ਉਹ ਖੇਤੀਬਾੜੀ ਦਾ ਕੰਮ ਕਰਦਾ। ਉਹ ਆਂਹਦਾ ਬਾਬਾ ਜੀ ਮੇਰਾ ਤਾਂ ਵੇਲ ਹੀ ਨਹੀਂ ਗਾ, ਮੈਂ ਤਾਂ ਮੱਥਾ ਟੇਕ ਹੀ ਨਹੀਂ ਸਕਦਾ।
ਹੂੰ। ਹੂੰ।
ਤੀਸਰਾ ਬੰਦਾ ਰਹਿ ਗਿਆ ਬਾਬਾ ਨਿਰੰਜਣ ਸਿੰਘ। ਠੀਕ ਆ ਜੀ, ਉਹਨੂੰ ਫੋਨ ਕਰੀਦਾ ਵਾ ਵੀ ਆ ਜਾ ਭਾਈ, ਸਹਿਜ ਪਾਠ ਮੈਂ ਕਰਨ ਲੱਗਾ ਵਾਂ। ਉਹ ਆਂਹਦਾ ਮੈਂ ਕੋਟਕਪੂਰੇ ਗਿਆ ਵਾਂ, ਫਿਰਦਾ ਪਿੰਡ 'ਚ ਹੀ ਹੁੰਦਾ ਵਾ, ਚੁਗਲੀਆਂ ਕਰਦਾ।
ਹੂੰ। ਹੂੰ।
ਇਸ ਕਰਕੇ ਮੇਰੀ ਬੇਨਤੀ ਆ ਕਿ ਚਾਰਾਂ ਦਿਨਾਂ ਦੇ ਵਿੱਚ ਮੇਰੀਆਂ ਸਾਰੀਆਂ ਹੀ ਗਲਤੀਆਂ ਉਹਨਾਂ ਨੇ ਫੜ ਲਈਆਂ। ਤੇ ਪਹਿਲਾਂ ਦੋ ਮਹੀਨੇ ਕਿੱਥੇ ਗਏ ਸੀਗੇ?
ਹੂੰ। ਹੂੰ।
ਪਹਿਲਾਂ ਦੋ ਮਹੀਨੇ ਆਏ ਨਹੀਂ ਉਹ ਗੁਰਦੁਆਰੇ, ਮੱਥਾ ਟੇਕਣ ਵੀ ਨਹੀਂ ਆਏ।
ਹੂੰ।
ਮੈਂ ਤੇ ਮੇਰਾ ਬੇਟਾ ਗੁਰੂ ਸਾਹਿਬ ਦਾ ਅਸੀਂ ਪ੍ਰਕਾਸ਼ ਕਰਦੇ ਰਹੇ ਤੜਕੇ ਉੱਠ ਕੇ।
ਹੂੰ। ਅੱਛਾ, ਤੜਕੇ ਪ੍ਰਕਾਸ਼ ਕਰਾਉਣ ਵੀ ਨਹੀਂ ਆਉਂਦੇ ਰਹੇ?
ਨਹੀਂ ਆਉਂਦੇ ਉਹ।
ਕਿੰਨੇ ਸਿੰਘ ਹੁੰਦੇ ਪ੍ਰਕਾਸ਼ ਵੇਲੇ?
ਮੈਂ ਇਕੱਲਾ ਹੀ ਹੁੰਦਾ ਵਾਂ ਜਾਂ ਮੇਰਾ ਬੇਟਾ ਹੁੰਦਾ।
ਅੱਛਾ। ਓਕੇ। ਹੂੰ।
ਉਹਨਾਂ ਦਾ ਤਾਂ ਕੰਮ ਹੀ ਨਹੀਂ।
ਹੂੰ।
ਉਹ ਤੇ ਉਹਨਾਂ ਨੇ ਤਾਂ ਉਦੋਂ ਆਉਣਾ ਵਾ ਵੀ ਤੁਹਾਨੂੰ ਅੱਗੇ ਮੈਂ ਦੱਸਿਆ ਵੀ ਜਦੋਂ ਆਨੰਦ ਸਾਹਿਬ ਦੀ ਆਨੰਦ ਭਇਆ ਮੇਰੀ ਮਾਂ ਸਤਿਗੁਰੂ ਮੈਂ ਪਾਇਆ, ਜਦੋਂ ਇਹ ਪੜ੍ਹਨ ਲੱਗ ਪਏ ਆਪਾਂ ਸ਼ਲੋਕ ਉੱਥੇ ਗੁਰੂ ਸਾਹਿਬ ਜੀ ਦਾ ਆਨੰਦ ਸਾਹਿਬ ਦਾ।
ਕੋਈ ਗੱਲ ਨਹੀਂ ਬਾਬਾ ਜੀ, ਤੁਸੀਂ ਗਲਤ ਤੁਸੀਂ ਨਹੀਂ ਗਲਤ ਹੋਣੇ ਚਾਹੀਦੇ ਤੇ ਸਾਰਾ ਪੰਥ ਤੁਹਾਡੇ ਨਾਲ ਆ, ਸਾਰੀ ਸੰਗਤ ਤੁਹਾਡੇ ਨਾਲ ਆ।
ਹਾਂਜੀ
ਅਸੀਂ ਜਿੰਨੇ ਜੋਗੇ ਆ ਅਸੀਂ ਵੀ ਖੜੇ ਆ।
ਹਾਂਜੀ ਹਾਂਜੀ।
ਬਾਬਾ ਜੀ, ਬਾਬਾ ਅਮਰੀਕ ਸਿੰਘ ਜੀ ਤੁਹਾਡੇ ਨਾਲ ਖੜੇ ਨੇ ਤੇ ਹੋਰ ਵੀ ਜਿੰਨੇ ਵੀ ਸਿੰਘ ਹੈਗੇ ਆ ਸਾਰੇ ਤੁਹਾਡੇ ਨਾਲ ਅਸੀਂ ਖੜੇ ਆ, ਪਰ ਤੁਸੀਂ ਕਿਤੇ ਵੀ ਸਿਧਾਂਤਕ ਤੌਰ ਤੇ ਹੈ ਨਾ ਗਲਤ ਨਹੀਂ ਹੋਣੇ ਚਾਹੀਦੇ।
ਦੂਸਰੀ ਹਾਂਜੀ ਦੂਸਰੀ ਬੇਨਤੀ ਇਹ ਆ ਵੀ ਗੁਰੂ ਸਾਹਿਬ ਦੇ ਕੋਲ ਨਾ ਕੋਈ ਏਸੀ ਨਾ ਕੋਈ ਕੂਲਰ, ਸਿਰਫ ਉੱਪਰ ਇੱਕ ਪੱਖਾ ਚੱਲਦਾ ਵਾ।
ਹੂੰ। ਹੂੰ। ਹੂੰ।
ਉਹਦਾ ਵੀ ਉਹ ਸੈੱਲ ਪੈਣ ਵਾਲਾ ਵਾ ਤੇ ਉਹ ਮਾੜਾ ਮਾੜਾ ਚੱਲਦਾ ਵਾ, ਬਿਲਕੁਲ ਥੋੜ੍ਹਾ ਥੋੜ੍ਹਾ।
ਹੂੰ। ਹੂੰ।
ਪੱਖੇ ਥੱਲੇ ਬੈਠ ਕੇ ਮੈਂ ਜ਼ਰੂਰ ਨਿਤਨੇਮ ਕਰਦਾ ਰਿਹਾ ਵਾਂ ਸਾਈਡ 'ਤੇ।
ਸੇਵਾ ਪੱਖ ਤੋਂ ਵੀ ਮਾੜੀ ਆ।
ਹੂੰ।
ਸੇਵਾ ਪੱਖੋਂ ਤੇ ਬਿਲਕੁਲ ਕੰਮ ਮਾੜਾ। ਤੀ ਦੂਸਰਾ ਬਚਨ, ਕਣਕ ਇਕੱਠੀ ਕੀਤੀ ਚਾਲੀ ਮਣ ਤੇ ਮੈਨੂੰ ਆਣ ਕੇ ਆਂਦੇ ਵੀ ਡੇਢ ਕੁਆਂਟਲ ਬਾਬਾ ਜੀ ਮੁੱਲ ਲੈ ਲਓ ਤੁਸੀਂ ਸਾਡੇ ਤੋਂ।
ਹੂੰ। ਅੱਛਾ।
ਪਿੰਡ 'ਚੋਂ ਸੇਵਾ ਕੀਤੀ, ਗੁਰੂ ਸਾਹਿਬ ਜੀ ਨੂੰ ਸੇਵਾ ਦਿੱਤੀ ਲੋਕਾਂ ਨੇ। ਗ੍ਰੰਥੀ ਸਿੰਘ ਨੂੰ ਆਂਦੇ ਵੀ ਤੂੰ ਮੁੱਲ ਲੈ ਲੈ ਡੇਢ ਕੁਆਂਟਲ ਸਾਡੇ ਤੋਂ, ਤੈਨੂੰ ਪੱਚੀ ਸੌ ਲਾ ਦਾਂਗੇ ਅਸੀਂ।
ਅੱਛਾ। ਅੱਛਾ।
ਹਾਂ, ਖਾਣ ਜੋਗਰੀ।
ਠੀਕ ਹੈ।
ਅਸੀਂ ਘਰ ਦੇ ਵਿੱਚ ਕੋਈ ਸੀਰੀ ਵੀ ਰੱਖਿਆ ਹੋਵੇ ਨਾ ਤੇ ਦੋ ਕੁਆਂਟਲ ਕਣਕ ਉਹਨੂੰ ਵੀ ਦਿੰਦੇ ਅਸੀਂ ਸਾਲ ਦੀ, ਵੀ ਲੈ ਬਈ ਤੂੰ ਆਪਦੇ ਬੱਚਿਆਂ ਨੂੰ ਖਵਾ ਲਾ।
ਹੂੰ
ਤੇ ਜੇ ਅਸੀਂ ਗੁਰੂ ਘਰ ਦੇ ਵਿੱਚ ਬੈਠ ਕੇ ਤੇ ਗੁਰੂ ਘਰ ਦੀ ਸੇਵਾ ਕਰਕੇ ਤੇ ਸੰਗਤ ਦੀ ਸੇਵਾ ਤੇ ਗੁਰੂ ਨੂੰ ਦਿੱਤੀ, ਤੇ ਗੁਰੂ ਦੇ ਕੂਕਰ ਨੂੰ ਇਹੀ ਆਖੀ ਜਾਂਦੇ ਆ ਵੀ ਡੇਢ ਕੁਆਂਟਲ ਤੂੰ ਮੁੱਲ ਲੈ ਲਾ ਸਾਡੇ ਤੋਂ, ਦੱਸੋ ਇਹ ਧੱਕਾ ਨਹੀਂ?
ਹੂੰ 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 ਬਿਲਕੁਲ ਧੱਕਾ।
ਠੀਕ ਹੈ ਨਾ? ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਜੋ ਮੇਰੇ ਨਾਲ ਧੱਕਾ ਹੋ ਰਿਹਾ ਵਾ ਇਹ ਮੈਂ ਗੁਰਦੁਆਰਾ ਸਾਹਿਬ ਦੀ ਸੇਵਾ ਕਰਾਂਗਾ, ਜ਼ਰੂਰ ਕਰਾਂਗਾ, ਪਰ ਮੇਰੇ ਨਾਲ ਇਹੋ ਜਿਹੀਆਂ ਵਧੀਕੀਆਂ ਨਾ ਕੀਤੀਆਂ ਜਾਣ।
ਠੀਕ ਹੈ। ਕੋਈ ਕੋਈ ਗੱਲ ਨਹੀਂ ਬਾਬਾ ਜੀ। ਤੇ ਤੁਸੀਂ ਭਾਈ ਸਾਹਿਬ ਸੰਗਰਾਂਦ ਨੂੰ ਅਸੀਂ ਵੀ ਪਹੁੰਚਾਂਗੇ, ਤੁਸੀਂ ਵੀ ਪਹੁੰਚੋ, ਹੋਰ ਵੀ ਵੀਰਾਂ ਨੂੰ ਅਸੀਂ ਫੋਨ ਕਰਾਂਗੇ ਤੇ ਬਾਬਾ ਜੀ ਇਹਨਾਂ ਨਾਲ ਧੱਕਾ ਨਹੀਂ ਹੋਣ ਦੇਵਾਂਗੇ।
ਹਾਂਜੀ।
ਜਿਹੜੀ ਗੱਲ ਜਾਇਜ਼ ਆ, ਜਾਇਜ਼ ਗੱਲ ਬੇਸ਼ੱਕ ਉਹ ਕਰਨ, ਪਰ ਨਜਾਇਜ਼ ਨਹੀਂ ਹੋਣ ਦੇਵਾਂਗੇ।
ਬਿਲਕੁਲ ਬਿਲਕੁਲ ਜੀ, ਮੈਂ ਤਾਂ ਕੱਲ੍ਹ ਵੀ ਗਿਆ ਸੀ, ਉਹਨਾਂ ਨੂੰ ਇਹ ਕਿਹਾ ਸੀਗਾ ਵੀ ਜੋ ਸੰਗਤ ਕਹੇਗੀ ਸੰਗਤ ਦਾ ਫੈਸਲਾ ਮੰਨਿਆ ਜਾਣਾ।
ਹੂੰ
ਅਸੀਂ ਘੜਾਮ ਚੌਧਰੀਆਂ ਦਾ, ਮੇਰੀ ਤਾਂ ਤੁਹਾਨੂੰ ਆਦਤ ਆ ਪਤਾ, ਮੈਂ ਕਦੀ ਘੜਾਮ ਚੌਧਰੀਆਂ ਦਾ ਫੈਸਲਾ ਮੈਂ ਨਹੀਂ ਮੰਨਿਆ, ਨਾ ਹੀ ਮੰਨਾਂ, ਨਾ ਗੁਰੂ ਸਾਹਿਬ ਮਨਾਵੇ ਮੈਨੂੰ।
ਹੂੰ ਹੂੰ
ਫੈਸਲਾ ਮੰਨਾਂਗੇ ਗੁਰੂ ਕੀ ਸੰਗਤ ਦਾ, ਕਿਉਂਕਿ ਸਾਨੂੰ ਇੰਨਾ ਕੁ ਤਾਂ ਗਿਆਨ ਆ ਨਾ ਵੀ ਸੰਗਤ ਵੱਡੀ ਹੁੰਦੀ ਹੈ, ਨਾ ਕਿ ਘੜਾਮ ਚੌਧਰੀ ਵੱਡੇ ਹੁੰਦੇ ਆ, ਹਨਾ।
ਹੂੰ ਬਿਲਕੁਲ।
ਇੰਨਾ ਕੁ ਤਾਂ ਸਾਨੂੰ ਪਤਾ ਹੈਗਾ ਸਿਧਾਂਤ ਕੀ ਆ, ਮਰਿਆਦਾ ਕੀ ਆ, ਸਭ ਪਤਾ।
ਹੂੰ
ਗੁਰੂ ਸਾਹਿਬ ਦੀ ਕਿਰਪਾ ਇੰਨੀ ਕੀ ਬਖਸ਼ਿਸ਼ ਆ, ਹਨਾ। ਜੇ ਉਹ ਘੜਾਮ ਚੌਧਰੀ ਹੁਣ ਜਦੋਂ ਕਹਿੰਦੇ ਵੀ ਆਏ ਨੇ, ਉਦੋਂ ਫਿਰ ਫੈਸਲਾ ਜਿਹੜਾ ਹੁੰਦਾ ਨਾ, ਜਦੋਂ ਵਾਦ ਵਿਵਾਦ ਹੋ ਜੇ ਉਦੋਂ ਫਿਰ ਫੈਸਲਾ ਜਿਹੜਾ ਉਹ ਸੰਗਤ ਦੇ ਉੱਪਰ ਸੱਟ ਦਿਓ ਵੀ ਜੇ ਸੰਗਤ ਰੱਖਣਾ ਚਾਹੁੰਦੀ, ਪਸੰਦ ਕਰਦੀ ਹੈ, ਗ੍ਰੰਥੀ ਸਿੰਘ ਨੂੰ ਰੱਖਣਾ ਚਾਹੁੰਦੀ ਹੈ, ਠੀਕ ਹੈ, ਸੇਵਾ ਸੰਭਾਲ ਤੋਂ ਸੰਤੁਸ਼ਟ ਹੈ ਤੇ ਸੰਗਤ ਰੱਖ ਸਕਦੀ ਹੈ।
ਬਿਲਕੁਲ।
ਜੇ ਸੰਗਤ ਕਹਿੰਦੀ ਬਾਬਾ ਜੀ ਜਾਓ, ਫਿਰ ਜਾਣਾ ਚਾਹੀਦਾ, ਕੋਈ ਏਡੀ ਗੱਲ ਨਹੀਂ, ਹਨਾ।
ਬਿਲਕੁਲ ਜੀ। ਹੂੰ
ਤੇ ਇਹੋ ਹੀ ਕੱਲ੍ਹ ਉਹਨਾਂ ਨਾਲ ਆਪਾਂ ਗੱਲ ਕਰਕੇ ਆਂਦੀ ਆ, ਉਹਨਾਂ ਦਾ ਫੈਸਲਾ ਨਹੀਂ ਅਸੀਂ ਮੰਨਣਾ ਗਾ ਦਸਾਂ ਦਿਨਾਂ ਦਾ ਵੀ ਸੰਗਰਾਂਦ ਤੇ ਬਾਬਾ ਜੀ ਤੂੰ ਚੱਕ ਲੈ ਜੁੱਲੀਆਂ ਤੇ ਚਲੇ ਜਾ।
ਠੀਕ ਹੈ ਜੀ। ਹੂੰ
ਇਹ ਮੈਂ ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਕਰਨਾ ਚਾਹਣਾ ਵੀਰੋ, ਜਿੱਥੇ ਦੋ ਤਿੰਨ ਮਹੀਨੇ ਤੁਹਾਡੇ ਤੋਂ ਕਮੇਟੀ ਵਾਲੇ ਲਵਾ ਕੇ ਤੇ ਤੁਹਾਨੂੰ ਕਹਿੰਦੇ ਨਾ ਵੀ ਚੱਕ ਲਓ ਜੁੱਲੀਆਂ ਤੇ ਜਾਓ, ਤੇ ਉਹਨਾਂ ਨਾਲੋਂ ਦੁੱਗਣੀ ਇੱਜ਼ਤ ਗ੍ਰੰਥੀ ਸਿੰਘ ਦੀ ਹੁੰਦੀ ਆ।
ਹੂੰ
ਉਹਨਾਂ ਨੂੰ ਪੁੱਛੋ ਕਿ ਸਾਡੀ ਇੱਜ਼ਤ ਨਹੀਂ, ਤੁਹਾਡੀ ਜ਼ਿਆਦੇ ਆ, ਹਨਾ।
ਹੂੰ ਹੂੰ
ਗ੍ਰੰਥੀ ਸਿੰਘ ਦੀ ਵੀ ਇੱਜ਼ਤ ਉਨੀ ਹੋਣੀ ਚਾਹੀਦੀ ਆ ਉਹਨਾਂ ਘੜਾਮ ਚੌਧਰੀਆਂ ਨਾਲੋਂ ਦੁੱਗਣੀ, ਤੇ ਕਰਨੀ ਵੀ ਚਾਹੀਦੀ ਆ ਸਾਨੂੰ, ਹਨਾ।
ਹੂੰ
ਗ੍ਰੰਥੀ ਸਿੰਘ ਵੀ ਸਿਧਾਂਤਕ ਹੋਵੇ ਗੱਲ ਕਰਨ ਵਾਲਾ, ਹਨਾ, ਮੇਨ ਗੱਲ ਤੇ ਇਹ ਆ।
ਹੂੰ
ਇਸ ਵਾਸਤੇ ਬੇਨਤੀ ਆ ਗ੍ਰੰਥੀ ਸਿੰਘਾਂ ਨੂੰ ਵੀ ਜੇ ਇਹੋ ਜਿਹੇ ਕੋਈ ਦੋ ਤਿੰਨ ਮਹੀਨੇ ਜਿੱਥੇ ਲਵਾ ਕੇ ਗ੍ਰੰਥੀ ਸਿੰਘ ਨੂੰ ਕੱਢ ਦੇਣਾ, ਪਹਿਲਾਂ ਉਸ ਕਮੇਟੀ ਦਾ, ਉਸ ਪਿੰਡ ਦਾ ਬਾਇਓਡਾਟਾ ਪੁੱਛ ਲਿਆ ਕਰੋ, ਵੇਖ ਲਿਆ ਕਰੋ ਵੀ ਇਹ ਕਿਵੇਂ ਕਰਦੇ ਆ, ਕਿਵੇਂ ਵਿਹਾਰ ਮਤਲਬ ਕਿ ਗੁਰੂ ਗੁਰੂ ਘਰ ਦੇ ਗ੍ਰੰਥੀ ਨਾਲ ਕਰਦੇ ਆ।
ਹੂੰ, ਕਿਉਂਕਿ ਨਵਾਂ ਤਾਂ ਕੋਈ ਆਉਣ ਲਈ ਤਿਆਰ ਹੋਊਗਾ ਤਾਂ ਹੀ ਇਹਨਾਂ ਨੂੰ ਕੱਢਣ ਦਾ।
ਹਾਂ ਬਿਲਕੁਲ ਬਿਲਕੁਲ ਜੀ, ਪਹਿਲਾਂ ਗੱਲ ਕੀਤੀ ਹੁੰਦੀ ਉਹਨਾਂ ਦੀ, ਇਹ ਗੱਲ ਪਹਿਲਾਂ ਕਰ ਲੈਂਦੇ ਨਾ ਉਹ।
ਹੂੰ ਹੂੰ ਹੂੰ
ਉਹ ਮੇ ਜਿਹੜਾ ਮੇਜਰ ਸਿੰਘ ਆ ਨਾ,
ਇਸ ਵਾਸਤੇ ਗ੍ਰੰਥੀ ਸਿੰਘਾਂ ਨੂੰ ਬੇਨਤੀ ਆ ਵੀਰੋ ਵੀ ਜਿਵੇਂ ਆਪਾਂ ਜਦੋਂ ਵੀ ਡਿਊਟੀ ਕਰਦੇ ਆ, ਆਪ ਵੀ ਪੂਰੀ ਘੋਖ ਕਰਿਆ ਕਰੋ।
ਹੂੰ
ਆਪਾਂ ਨੂੰ ਪਤਾ ਵੀ ਕਮੇਟੀਆਂ ਵੀ ਘੋਖ ਕਰਦੀਆਂ, ਇਹਨੇ ਕਿੱਥੇ ਸੇਵਾ ਕੀਤੀ, ਕਿਵੇਂ ਕਰ ਰਿਹਾ, ਪਰ ਆਪ ਵੀ ਘੋਖ ਕਰਿਆ ਕਰੋ ਵੀ ਜਿਹੜਾ ਗ੍ਰੰਥੀ ਸਿੰਘ ਕਰ ਗਿਆ ਇਸ ਤੋਂ ਪਹਿਲਾਂ, ਉਹਦੇ ਨਾਲ ਇਹਨਾਂ ਨੇ ਕੀ ਵਧੀਕੀ ਕੀਤੀ ਸੀਗੀ, ਹਨਾ। ਇੰਨੀ ਕੁ ਬੇਨਤੀ ਮੇਰੀ ਸੰਗਤ ਨੂੰ ਜ਼ਰੂਰ ਹੈਗੀ।
ਹੂੰ ਠੀਕ ਹੈ, ਠੀਕ ਹੈ ਜੀ, ਠੀਕ ਹੈ ਬਾਬਾ ਜੀ, ਠੀਕ ਹੈ ਜੀ।
ਇਸ ਕਰਕੇ ਸਾਰੀ ਸੰਗਤ ਦਾ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ।